ਸ਼ਹਿਰ ਵਾਸੀਆਂ ਨੇ ਭੁੱਲਰ ਸਾਹਿਬ ਨੂੰ 2022 ਵਿੱਚ ਵੱਡੀ ਲੀਡ ਨਾਲ ਜਿਤਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਈਆਂ ਸੀ ਤੇ ਹੁਣ ਵੀ ਸਾਡੇ ਸ਼ਹਿਰ ਵਾਸੀ, ਕਿਉਂਕਿ ਇਹਨਾਂ ਦੀ ਖੁਦ ਦੀ ਇਲੈਕਸ਼ਨ ਹੈ, ਇਹ ਇਕੱਲੇ ਭੁੱਲਰ ਸਾਹਿਬ ਜੀ ਦੀ ਇਲੈਕਸ਼ਨ ਨਹੀਂ, ਸਾਰੇ patti ਸ਼ਹਿਰ ਦੀ, patti ਹਲਕੇ ਦੀ, ਖਡੂਰ ਸਾਹਿਬ ਹਲਕੇ ਦੀ ਇਲੈਕਸ਼ਨ ਹੈ। ਤੇ patti ਸ਼ਹਿਰ ਵਾਸੀਆਂ ਨੂੰ ਭੁੱਲਰ ਸਾਹਿਬ ਨੇ ਪਹਿਲਾਂ ਹੀ ਬੜਾ ਮਾਣ ਦਿੱਤਾ ਹੈ ਕਿ ਸ਼ਹਿਰ ਤੋਂ ਪਹਿਲੀ ਵਾਰ ਇੱਥੋਂ ਦਾ ਅਸਲੀ ਰਹਿਣ ਵਾਲਾ ਆਗੂ ਐਮਐਲਏ ਮੰਤਰੀ ਬਣੇ ਨੇ। ਸਾਡਾ patti ਪੂਰਾ ਹਲਕਾ ਹੀ ਐਮਐਲਏ ਮੰਤਰੀ ਬਣਿਆ ਸੀ। ਤੇ ਜਿਵੇਂ ਅਸੀਂ ਜਾ ਰਹੇ ਹਾਂ ਘਰ ਘਰ ਤੇ ਦੁਕਾਨਾਂ ਉੱਪਰ ਵੀ ਭੈਣ ਭਰਾਵਾਂ ਨੂੰ ਬੇਨਤੀ ਕਰ ਰਹੇ ਹਾਂ, ਸਾਰੇ ਭੈਣ ਭਰਾ ਤਿਆਰ ਨੇ। ਸਾਨੂੰ ਭੈਣ ਭਰਾ ਕਹਿ ਰਹੇ ਨੇ ਕਿ ਅਸੀਂ ਭੁੱਲਰ ਸਾਹਿਬ ਨੂੰ ਜਿਤਾ ਕੇ ਵੱਡੀ ਲੀਡ ਦੇ ਨਾਲ ਲੋਕ ਸਭਾ ਦੇ ਵਿੱਚ ਭੇਜਾਂਗੇ। ਬਹੁਤ ਹੀ ਵਧੀਆ ਲੱਗਾ, ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਇਹ ਸ਼ਹਿਰ ਸਾਡਾ ਘਰ ਹੈ, ਇੱਥੋਂ ਦੀਆਂ ਗਲੀਆਂ ਵਿੱਚ ਭੁੱਲਰ ਸਾਹਿਬ ਇੱਥੇ ਹੀ ਜੰਮੇ ਪਲੇ ਨੇ, ਇੱਥੇ ਖੇਡੇ ਨੇ, ਬਹੁਤ ਸਾਰੇ ਸਾਡੇ ਪਰਿਵਾਰ ਨੂੰ ਪਹਿਲਾਂ ਹੀ ਜਾਣਦੇ ਨੇ, ਭਾਈਚਾਰਕ ਸਾਂਝ ਹੈ ਆਪਣੀ। ਤੇ ਇਹ ਭੁੱਲਰ ਸਾਹਿਬ ਸ਼ਹਿਰ ਦੇ ਪੁੱਤ ਨੇ ਤੇ ਸਾਨੂੰ ਪੂਰਾ ਯਕੀਨ ਆ ਕਿ ਭੁੱਲਰ ਸਾਹਿਬ ਭਾਰੀ ਲੀਡ ਨਾਲ ਜਿੱਤ ਕੇ ਇੱਥੋਂ ਖਡੂਰ ਸਾਹਿਬ ਦੀ ਸੀਟ aam Aadmi party ਦੀ ਝੋਲੀ ਪਾਉਣਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਮੇਰੀ ਇਹੀ ਅਪੀਲ ਆ ਕਿ ਇਹਨਾਂ 2 ਸਾਲਾਂ ਵਿੱਚ ਜੋ ਸਾਡੀ aam Aadmi party ਨੇ ਕੰਮ ਕੀਤੇ ਨੇ, ਉਹਨਾਂ ਕੰਮਾਂ ਦੇ ਆਧਾਰ 'ਤੇ ਆਪਾਂ ਮਾਨ ਸਾਹਿਬ ਦੇ ਕੀਤੇ ਕੰਮਾਂ 'ਤੇ ਮੋਹਰ ਲਗਾਉਣ ਦੇ ਲਈ ਤੇ ਭੁੱਲਰ ਸਾਹਿਬ ਨੇ ਜੋ ਆਪਣੇ patti ਹਲਕੇ ਦੇ ਭੈਣ ਭਰਾਵਾਂ ਦੇ ਮਸਲੇ ਹੱਲ ਕੀਤੇ ਨੇ, ਭਾਵੇਂ ਸਵੇਰ ਦੇ 6 ਵਜੇ ਭੈਣ ਭਰਾ ਆ ਜਾਣ ਜਾਂ ਰਾਤ ਦੇ 12, 2 ਵੀ ਵੱਜ ਜਾਣ, ਭੁੱਲਰ ਸਾਹਿਬ ਦਫ਼ਤਰ ਵਿੱਚ ਹੁੰਦੇ ਨੇ ਤੇ ਜਿੰਨੀ ਦੇਰ ਤੱਕ ਉਹ ਭੈਣ ਭਰਾਵਾਂ ਦੇ ਕੰਮ ਨਹੀਂ ਕਰ ਲੈਂਦੇ, ਉਹ ਦਫ਼ਤਰ ਤੋਂ ਬਾਹਰ ਨਹੀਂ ਆਉਂਦੇ। ਰੋਟੀ ਵੀ ਉਹ ਭੈਣ ਭਰਾਵਾਂ ਦੇ ਵਿੱਚ ਬੈਠ ਕੇ ਖਾਂਦੇ ਨੇ। ਕਦੀ ਵੀ ਕਿਸੇ ਨੂੰ ਕੰਮ ਤੋਂ ਮੋੜਿਆ ਨਹੀਂ ਜਾਂਦਾ, ਕਦੀ ਵੀ ਇਹ ਨਹੀਂ ਪੁੱਛਿਆ ਜਾਂਦਾ ਕਿ ਤੁਸੀਂ ਕਿਹੜੀ ਪਾਰਟੀ ਦੇ ਹੋ। ਭੁੱਲਰ ਸਾਹਿਬ ਨੇ ਕੰਮ ਦੀ ਰਾਜਨੀਤੀ ਕੀਤੀ ਹੈ ਤੇ ਕਦੀ ਵੀ ਧੱਕੇਸ਼ਾਹੀ ਕਿਸੇ ਨਾਲ ਨਹੀਂ ਕੀਤੀ, ਕਿਸੇ ਨੂੰ ਦਬਾਇਆ ਨਹੀਂ, ਧਮਕਾਇਆ ਨਹੀਂ। ਭੁੱਲਰ ਸਾਹਿਬ ਨੇ ਲੋਕ ਕਮਾਏ ਨੇ। ਇਹੀ ਕਾਰਨ ਹੈ ਕਿ ਅੱਜ ਪੂਰਾ ਹੀ ਖਡੂਰ ਸਾਹਿਬ ਹਲਕਾ ਇੱਕ ਤਰਫਾ ਹੋ ਕੇ ਭੁੱਲਰ ਸਾਹਿਬ ਨੂੰ ਜਿਤਾਉਣ ਦੇ ਲਈ ਤੇ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਭੇਜਣ ਲਈ ਤਿਆਰ ਹੈ। ਜਿੱਤੇ ਪਏ ਆ, ਬਸ ਐਲਾਨ 4 ਜੂਨ ਨੂੰ ਹੋਣਾ ਬਾਕੀ ਹੈ, ਇਤਿਹਾਸ ਸਿਰਜਾਂਗੇ।